ਸਾਰਾ ਦਿਨ ਮੈਨੂੰ ਮਾਰਦੇ ਨੇ, ਨਾਲੇ ਕੁੱਟਦੇ ਨੇ, ਨਾ ਕੋਈ ਚੀਜ਼ ਲਿਆ ਕੇ ਦਿੰਦੇ, ਨਾ ਕੱਪੜੇ ਦਵਾਉਂਦੇ, ਕੁਝ ਨਹੀਂ।
ਕੋਈ ਦਾ ਕੰਮ ਹੋ ਗਿਆ ਜੇ ਹੁਣ ਤੋਂ ਦੁਬਾਰੇ ਕਿਤੇ ਬੋਲਦੀ ਦੇਖੀ।
ਖੰਡਣ ਦੇਖ ਲੈ ਕਰਦੀ ਕੀ ਆ ਇਹ।
ਪਰ ਚੱਲ ਨੀ।
ਪਰੇ ਚੱਲਣ ਨਾਲੇ ਹੋਰ ਆ। ਲੈ ਪਹਿਲਾਂ ਤਾਂ ਇਹਨੂੰ ਪੁੱਛਦੀ ਆ ਸਾਡੇ ਵਾਲੇ ਨੂੰ, ਮੇਰੇ ਵਾਲੇ ਨੂੰ, ਵੀ ਇਹ ਕੀ ਕਹਿੰਦਾ। ਪਹਿਲਾਂ ਹੀ ਵਡਿਆ ਵਡੂ ਲੈਣੀ ਆ। ਨਹੀਂ ਐ ਨਹੀਂ ਪਤਾ ਇਹ ਵੀ ਅੜਕ ਵੜ ਕੇ ਅੱਗੋਂ ਲੱਤ ਚੱਕ ਜੇ ਮੁੜ ਕੇ ਲੋਟ ਹੀ ਨਹੀਂ ਆਉਣਾ ਇਹ। ਨਾਲ ਤਾਂ ਜ਼ਮੀਨ ਬਚ ਜੂਗੀ ਤੇ ਨਾਲੇ ਫਿਰ ਪੈਸੇ ਵੀ ਮਿਲਣਗੇ ਉੱਧਰੋਂ।
ਪੇਪਰ ਤਾਂ ਜੀਤੀ ਤੇਰਾ ਵਧੀਆ ਹੋ ਗਿਆ।
ਹਾਂ ਵੀਰੇ, ਬਹੁਤ ਵਧੀਆ ਹੋ ਗਿਆ, ਮੈਨੂੰ ਐਂ ਲੱਗਦਾ ਨਾ ਹੁਣ।
ਹੋ ਜਾਏਗੀ ਪੰਜਾਬ ਪੁਲਿਸ ਦੀ ਭਰਤੀ, ਪੇਪਰ ਤਾਂ ਹੋ ਜੂ ਕਲੀਅਰ ਤੇਰਾ।
ਬਸ ਵੀਰੇ, ਰਿਜ਼ਲਟ ਦੀ ਵੇਟ ਹੈ।
ਹੋ ਜਾਏਗੀ, ਹੋ ਜਾਏਗੀ, ਕੋਈ ਟੈਨਸ਼ਨ ਕਿਉਂ ਲੈਣੀ ਆ।
ਚੱਲ ਵੀਰੇ, ਮੈਨੂੰ ਲੱਗਦਾ ਨਾ ਚਾਚੀ ਬਾਹਰ ਚ ਖੜੀ ਆ, ਡੀਕਦੀ ਹੋਣੀ ਮੈਨੂੰ, ਫਿਰ ਕੁੱਟੂਗੀ।
ਚੱਲ ਠੀਕ ਆ, ਫਿਰ ਮੈਂ ਵੀ ਜਾਣਾ। ਚੱਲ ਜਾ ਤੂੰ ਵੀ।
ਚੱਲ ਠੀਕ ਹੈ ਵੀਰੇ।
ਹਾਏ। ਨਾ, ਐਡਾ ਕੰਜਰ ਹੈ ਨਾ, ਹੈ ਮੈਂ ਕੋਲ ਖੰਘ ਖੰਘ ਮਰੀ ਜਾਨੀ ਆ, ਗੇਮ 'ਚ ਖੁੱਭਿਆ ਪਿਆ।
ਉਹ ਕੀ ਹੋ ਗਿਆ ਮਾਂ?
ਕੀ ਹੋ ਗਿਆ ਨਾਲੇ ਹੋਰ। ਮਰਨਾ ਦਵਾਈ ਦਵਾ ਲਿਆ, ਨਾ ਤੇਰਾ ਪਿਓ ਸੁਣਦਾ ਨਾ ਤੂੰ ਸੁਣਦਾ।
ਉਦੋਂ ਆਲੂ ਵਾਲੇ ਪਰੌਂਠੇ ਖਾਈ ਜਾਂਦੀ, ਉਦੋਂ ਦੇਖ ਕੇ ਖਾ ਲਿਆ ਕਰ।
ਪੈਸੇ ਮੰਗਣ ਨੂੰ ਉਹ ਮੇਰੇ ਤੋਂ। ਵੇ ਮੈਂ ਕਿਹੜੇ ਪਰੌਂਠੇ ਖਾ ਲਏ ਵੇ, ਮੈਂ ਤਾਂ ਸੁੱਕੀ ਰੋਟੀ ਖਾਨੀ ਆ।
ਲੈ ਆ ਫੇਰ ਆ ਗਿਆ। ਓ ਯਾਰ ਮਾਂ ਸੁੱਖੀ ਫੋਨ ਕਰੀ, ਤੜਕੀ ਦਾ ਲੱਗ ਰਿਹਾ, ਦੋ ਤਿੰਨ ਫੋਨ ਆ ਗਏ।
ਸੁੱਕੀ ਦਾ ਉਰਾ ਫੜਾ ਮੈਨੂੰ, ਵੇ ਉਰਾ ਫੜਾ ਵੇ ਮੈਨੂੰ।
ਇਹੋ ਜਿਹਾ ਕੀ ਗੱਲ ਕਹੂ? ਲੈ ਕਰ ਲੈ ਗੱਲ, ਪਤਾ ਨੀ ਕੀ ਭਾਲਦਾ ਇਹ।
ਹੈਲੋ, ਹਾਂ ਠੀਕ ਹੈ ਸੁੱਖੀ, ਤੂੰ ਸੁਣਾ। ਵੇ ਆਹ ਮੁੰਡਾ ਗੇਮ ਖੇਡੀ ਜਾਂਦਾ ਸੀ ਤਾਂ ਕੱਟ ਦਿੰਦਾ। ਹਾਂ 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 ਠੀਕ ਹੈ। ਹੂੰ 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 ਹੂੰ। ਨਾ ਨਾ ਬਸ ਠੀਕ ਹੈ। ਆਹੋ ਤੂੰ ਟੈਨਸ਼ਨ ਕਿਉਂ ਲੈਨਾ ਹੈ ਵੇ, ਮਾਨ ਤਾਨ ਤੇਰਾ ਪੂਰਾ ਕਰਾਂਗੀ ਮੈਂ। ਆਹੋ ਵੇ ਕਿਤੇ ਪਹਿਲਾਂ ਹੀ ਤੂੰ ਮੇਰੇ ਤੋਂ ਉਂਗਲ ਨਾ ਵਢਾ ਲਈ, ਛਾਪ ਪਾਉਣ ਤੋਂ ਪਹਿਲਾਂ ਹੀ ਕਿਤੇ ਤੂੰ ਟੁੰਡਾ ਹੋ ਕੇ ਬਹਿ ਜੀ। ਆਹੋ ਚੱਲ ਕੋਈ ਨਾ, ਤੂੰ ਆ ਜੀ। ਠੀਕ ਆ, ਕਰ ਲਈ ਤੇਰੇ ਬਾਈ ਨਾਲ ਗੱਲ। ਚੰਗਾ।
ਲੈ ਫੜਾ ਮਾਂ ਫੋਨ।
ਬਾਹਲੀ ਕਾਹਲੀ ਕਿ ਮੈਂ ਇਹਦੀ ਧਾਰ ਚੋਨੀ ਆ ਦੱਸ।
ਕੀ ਕਹਿੰਦਾ ਤੀ ਉਹ?
ਵੇ ਉਹ ਤਾਂ ਆਪਣੀ ਜੀਤੀ ਦੇ ਰਿਸ਼ਤੇ ਬਾਰੇ ਕਹਿੰਦਾ ਹੈ।
ਅੱਛਾ, ਚੱਲ ਵਧੀਆ ਫਿਰ ਤਾਂ।
ਹਾਂ ਪਰ ਉਹ ਐਂ ਆ ਕਹਿੰਦਾ ਵੀ ਮੁੰਡਾ ਮਾੜਾ ਮੋਟਾ ਨਸ਼ਾ ਕਰਦਾ, ਛੱਡ ਛੁੱਡ ਦਊਗਾ ਆਪੇ।
ਚੱਲ ਕੋਈ ਨਾ, ਉਹ ਤਾਂ ਮਾੜਾ ਮੋਟਾ ਕਰਦੀ ਨੇ, ਸਾਰੀ ਕਰਦੇ ਨੇ, ਦਾਰੂ ਪਹਿਲਾਂ ਪੀਂਦਾ ਹੋਣਾ।
ਹਾਂ ਹੂੰ।
ਚਾਚੀ, ਕੀ ਗੱਲਾਂ ਹੀ ਕਰੀ ਜਾਂਦੇ ਹੋ?
ਨਾ ਕੀ ਗੱਲ, ਚੇਪੀ ਲਾ ਲਈਏ ਮੂੰਹ ਤੇ, ਅਸੀਂ ਬੋਲੀਏ ਨਾ।
ਚਾਚੀ, ਮੈਂ ਤਾਂ ਵੈਸੇ ਹੀ ਪੁੱਛਿਆ ਸੀਗਾ।
ਬਹਿ ਜਾ ਮਾੜੀ ਜਿਹੀ, ਮੇਰੀ ਗੱਲ ਸੁਣ, ਬਹਿ ਜਾ ਇੱਥੇ।
ਬਹਿ ਜਾ।
ਤੈਨੂੰ ਨਾ ਕੱਲ ਨੂੰ ਦੇਖਣ ਵਾਲੇ ਆਉਣਗੇ, ਠੀਕ ਹੈ?
ਚਾਚੀ, ਮੈਂ ਨਹੀਂ ਵਿਆਹ ਕਰਵਾਉਣਾ ਹਾਲੇ।
ਕਿਉਂ?
ਮੈਂ ਤਾਂ ਹਾਲੇ ਪੜ੍ਹਨਾ ਹੈ, ਬਾਕੀ ਮੈਂ ਪੰਜਾਬ ਪੁਲਿਸ ਦਾ ਪੇਪਰ ਦਿੱਤਾ ਹੋਇਆ, ਉਹਦਾ ਰਿਜ਼ਲਟ ਆਉਣ ਵਾਲੀ ਹੈ।
ਅੱਛਾ, ਪੰਜਾਬ ਪੁਲਿਸ 'ਚ ਤੂੰ ਲੱਗੇਂਗੀ?
ਹੈਂ?
ਚਾਚੀ, ਪੇਪਰ ਤਾਂ ਵਧੀਆ ਹੀ ਦਿੱਤਾ, ਮੈਨੂੰ ਲੱਗਦਾ ਸ਼ਾਇਦ ਮੈਂ ਲੱਗ ਹੀ ਜਾਵਾਂ।
ਨਹੀਂ ਬੱਸ ਕਰਨੀ, ਰਹਿਣ ਦਿਆ ਮੂੰਹ ਤੇ ਮਸਰਾਂ ਦੀ ਦਾਲ। ਹੈਂ, ਪੇਪਰ ਦਿੱਤਾ ਨਾਲੇ ਤੂੰ ਹੋਰ ਪੰਜਾਬ ਪੁਲਿਸ 'ਚ ਲੱਗੇਂਗੀ। ਸਾਨੂੰ ਤਾਂ ਲੋੜ ਨਹੀਂ ਵੀਰ ਪੰਜਾਬ ਪੁਲਿਸ ਦੀ, ਠੀਕ ਹੈ? ਅਗਲੇ ਘਰ ਜਾ ਕੇ ਚਾਹੇ ਜੱਜ ਲੱਗ ਜੀ, ਚਾਹੇ ਪੰਜਾਬ ਪੁਲਿਸ 'ਚ ਲੱਗ ਜੀ, ਜੋ ਮਰਜ਼ੀ ਲੱਗ ਜੀ, ਠੀਕ ਹੈ? ਹੁਣ ਭਾਈ ਬਥੇਰੀ ਵੱਡੀ ਹੋ ਗਈ।
ਚਾਚੀ, ਆਪਣਾ ਹੀ ਨਾਮ ਰੋਸ਼ਨ ਹੋਊਗਾ ਜੇ ਮੈਂ ਕੁਛ ਕਰੂੰਗੀ।
ਅਸੀਂ ਰਹੇ ਇਹੋ ਜਿਹੇ ਨਾਮ ਰੋਸ਼ਨ ਤੋਂ, ਤੂੰ ਕਿਤੇ ਰੋਸ਼ਨ ਕਰਦੀ ਕਰਦੀ ਹੋਰ ਨਾ ਸਾਨੂੰ ਚਾਨਣਾ ਪਾ ਦੀ ਇੱਥੇ। ਆਹੋ, ਰੋਸ਼ਨ ਕਰਦੀ।
ਵੀਰੇ, ਸਮਝਾ ਦੇ ਤੂੰ।
ਕੋਈ ਨਾ ਕੋਈ ਨਾ, ਸਮਝਾਵਾਂਗੇ।
ਸੋਹਣਾ ਘਰ ਬਾਰ ਮਿਲਦਾ, ਸੋਹਣਾ ਮੁੰਡਾ ਏ, ਚੰਗੀ ਜ਼ਮੀਨ ਆ 10 ਕਿੱਲੇ, ਹੋਰ ਤੈਨੂੰ ਦੱਸ ਕੀ ਉੱਥੇ ਚਾਹੀਦਾ?
ਚਾਚੀ, ਮੈਂ ਨਹੀਂ ਵਿਆਹ ਕਰਵਾਉਣਾ ਹਾਲੇ।
ਹਾਂ, ਕਹਦੇ ਹੁਣ ਆਪਣੇ ਪੈਰਾਂ ਤੇ ਖੜੀ ਹੋਣਾ ਮੈਂ ਹਜੇ।
ਆਪਦੇ ਪੈਰਾਂ 'ਤੇ ਸਟੈਂਡ ਹੋ ਜੇ ਬੰਦਾ।
ਹਾਂ ਨਾ, ਅੱਗੇ ਤਾਂ ਤੂੰ ਦੂਜਿਆਂ ਦੇ ਪੈਰਾਂ ਤੇ ਤੁਰਦੀ ਆ, ਮੰਗਵੇਂ ਲਿਆਂਦੇ ਨੇ ਪੈਰ, ਆਪਦੇ ਹੀ ਨੇ ਤੇਰੇ।
ਚਾਚੀ, ਮੈਂ ਤਾਂ ਹਾਲੇ ਪੜ੍ਹਨਾ, ਮੈਂ ਤਾਂ ਜਾ ਕੇ ਪੜ੍ਹਦੀ ਹਾਂ।
ਹੋਰ ਪੜ੍ਹਨਾ ਤੂੰ ਨਾਲੇ ਹੋਰ ਬਥੇਰੀ ਪੜ੍ਹ ਲਈ, ਚੌਂਕਾ ਚੁੱਲ੍ਹਾ ਸਿੱਖ ਲੈ ਜਿਹੜਾ ਅੱਗੇ ਜਾ ਕੇ ਕੰਮ ਆਊਗਾ।
ਮਾਂ, ਤੇਰੀ ਗੱਲ ਨਹੀਂ ਮੰਨਦੀ, ਤੂੰ ਮੈਨੂੰ ਇਜਾਜ਼ਤ ਦੇ, ਮੈਂ ਕਰਵਾਉਣਾ ਇਹਨੂੰ। ਹਾਂ।
ਵੇ ਚੱਲ ਵੇ ਬਹਿ ਜਾ, ਤੂੰ ਜ਼ਿਆਦੇ ਕਿਤੇ ਤੇਜ਼ ਹੈ ਮੇਰੇ ਨਾਲੋਂ ਫਿਰ। ਹੈਂ,
ਚੱਲ ਕੋਈ ਨਾ, ਮੈਂ ਤਾਂ ਉੱਧਰ ਜਾ ਕੇ ਆਉਣਾ ਮੇਰੇ ਵਾਲੇ ਯਾਰ ਕੋਲ।
ਸਾਰਾ ਦਿਨ ਨਾ ਇਹਦੇ 'ਚ ਹੀ ਨਾ ਵੜਿਆ ਰਿਹਾ ਕਰ, ਤੂੰ ਵੀ ਮਾੜਾ ਮੋਟਾ ਕਰ ਲਿਆ ਕਰ ਕੰਮ। ਉਹ ਦੇਖ ਲੈ ਕੰਜਰਾ, ਉਹ ਤਾਂ ਕਹਿੰਦੀ ਪੰਜਾਬ ਪੁਲਿਸ 'ਚ ਲੱਗਣੀ ਤੇ ਤੂੰ ਮਰਨਿਆ ਤੂੰ ਚਪੜਾਸੀ ਲੱਗੇਗਾ।
ਉਹ ਕੋਈ ਨਾ, ਲੱਗ ਜੂਗਾ। ਤੂੰ ਰਿਸ਼ਤੇ ਵਾਲੀ ਹਾਂ ਕਰਵਾ, ਗੱਡੀ ਲਿਆਵਾਂਗੇ ਆਪਾਂ।
ਨਾਲੇ ਤਾਂ ਪੈਸੇ ਮਿਲਣਗੇ, ਨਾਲੇ ਜਿਹੜੀ 5-4 ਕਿੱਲੇ ਜ਼ਮੀਨ ਹੈ ਤੋਂ ਪਹਿਲਾਂ ਹੀ ਗੁੱਠੇ ਗੱਠੇ ਲਵਾ ਲਈਏ। ਆ ਤੇਰੇ ਬਾਪ ਨੇ ਤਾਂ ਮੰਨਣਾ ਨਹੀਂ ਹੈਗਾ।
ਤੂੰ ਕਿਵੇਂ ਨਾ ਕਿਵੇਂ ਕਰਕੇ ਬਣਾ।
ਲੈ ਆ ਗਿਆ ਤੇਰਾ ਬਾਪ ਵੀ।
ਚੱਲ ਕੋਈ ਨਾ, ਮੈਂ ਤੂੰ ਕਰ ਗੱਲ।
ਚੰਗਾ। ਆ ਤੁਸੀਂ ਕਿੱਧਰ ਭੱਗ ਗਏ ਸੀਗੇ?
ਉਹ ਮੈਂ ਤਾਂ ਇੱਧਰ ਹੀ ਗਿਆ ਸੀਗਾ,
ਇੱਧਰ ਕਿੱਧਰ?
ਸੁਨਾਮ ਗਿਆ ਸੀ ਉਹ ਸਦਾਈਆਂ ਦੇ ਮੁੰਡੇ ਦੇ ਨਾਲ।
ਉਹ ਬੰਦੇ ਵੀ ਇਹੋ ਜਿਹੇ ਦੇ ਨਾਲ ਤੁਰੇ ਫਿਰਦੇ ਹੋ ਜਿਹੜਾ ਕੋਈ।
ਉਹ ਹੁਣ ਟੋਲਾ ਹੀ ਸਦਾਈਆਂ ਦਾ ਫਾਇਦਾ, ਉਹ ਸਦਾਈ ਤਾਂ ਨਹੀਂ ਹੈਗੇ।
ਅੱਛਾ ਨਾ, ਕੀ ਕਿਹਾ, ਸਦਾਈ ਕਿ ਸਲਾਈ?
ਹਾਂ, ਉਹਦਾ ਕੰਮ ਹੋਇਆ ਸੀ ਉੱਥੇ ਕਚਹਿਰੀਆਂ 'ਚ। ਸਦਾਈ ਸਦਾਈ
ਅੱਛਾ, ਸਦਾਈ ਕਾਹਤੋਂ ਕਹਿੰਦੇ ਨੇ ਉਹਨਾਂ ਨੂੰ?
ਉਹਨਾਂ ਦੇ ਹੱਲ ਪਈ ਹੋਈ ਹੈ ਪਹਿਲਾਂ। ਉਹ ਪਰਲੇ ਪਾਸੇ ਟੋਬੇ ਕੋਲੇ ਆ ਗਿਆ ਘਰ ਸਦਾਈਆਂ ਦਾ, ਬਿੱਲੂ ਨਹੀਂ ਫਿਰਦਾ ਹੁੰਦਾ, ਉਹਨਾਂ ਨਾਲ ਗਿਆ ਸੀਗਾ।
ਅੱਛਾ, ਹੂੰ,
ਚਾਚੂ ਨਹੀਂ ਬਣਾਈ, ਦੁਪਹਿਰਾ ਹੋ ਰਿਹਾ।
ਚਾਹ ਤਾਂ ਬਣਾਈ ਹੈ, ਉਹ ਜਿੱਤੀ ਬਣਾ ਰਹੀ ਹੈ ਚਾਹ ਤਾਂ।
ਅੱਛਾ।
ਉਹ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਮੈਂ ਤਾਂ।
ਹਾਂ।
ਮੁੰਡੇ ਨਾਲ ਤਾਂ ਕਰ ਲਈ ਵੈਸੇ, ਉਹ ਤਾਂ ਠੀਕ ਹੈ ਵਧੀਆ। ਹੁਣ ਜੇ ਤੁਹਾਡੇ ਫਿੱਟ ਆਊ ਕਹਾਣੀ। ਸੁੱਖੀ ਆਇਆ ਸੀਗਾ, ਕਹਿੰਦਾ ਇੱਕ ਸੁੱਖੀ ਵਿਚੋਲਾ।
ਸੁੱਖੀ ਕਿਹੜਾ? ਉਹ ਮੇਰਾ ਸਾਲਾ ਪਤਲ ਪੁੱਛੀ ਆ ਜਾ।
ਆਹੋ, ਹੈਗਾ ਤਾਂ ਵੈਸੇ ਉਹ ਖੁਰਚਣਾ ਜਿਹੀ ਹੈ, ਕੰਮ ਵਧੀਆ ਕਰਦਾ ਉਹ।
ਹਾਂ, ਕਿਹੜਾ ਕਰਦਾ ਕੰਮ? ਮੇਰੇ ਸਾਲੇ ਦੀ ਉਹਦੇ ਮਗਰ ਨਾ ਲੱਗਦੀ, ਉਹਦੇ ਪਹਿਲਾਂ ਪਿੰਡ 'ਚ ਚਾਰ ਥਾਈਂ ਖੌਂਸੜੇ ਪਏ ਨੇ।
ਹਾਏ ਹਾਏ, ਉਹਦੇ ਮਗਰ ਲੱਗ ਕੇ ਮੈਂ ਥੋੜੀ ਚੱਲੀ ਆ ਕਿਤੇ ਵੀ ਮੈਨੂੰ ਲੈ ਜਾਊਗਾ ਉਹ ਮਗਰ ਲਾ ਕੇ।
ਹਾਂ, ਕਿਤੇ ਉਹਦੀਆਂ ਗੱਲਾਂ 'ਚ ਆ ਜਾਈਂ।
ਦੱਸ ਲੈ, ਹੱਦ ਹੋ ਗਈ ਏ।
ਓਏ ਹਾਂ ਜੀ ਬੰਦਾ ਹੋ ਚਾਲ ਬਾਜ।
ਓਏ ਗੱਲ ਤਾਂ ਸੁਣ ਲੋ ਗੁਰੂ, ਮੇਰੀ ਗੱਲ ਸੁਣ।
ਹਾਂ ਹਾਂ, ਦੱਸ।
ਆਹ ਦੇਖ, ਪੰਡਤਾਂ ਦੇ ਮੁੰਡੇ ਦਾ ਰਿਸ਼ਤਾ ਕਰਾਇਆ ਸੀ ਉਹਨੇ, ਹਨਾ?
ਹਾਂ,
ਕਿੰਨੀ ਵਧੀਆ ਕੁੜੀ ਹੈ।
ਦੋ ਕੁੜੀ ਕਿੰਨੀ ਵਧੀਆ ਸੀ, 2 ਮਹੀਨੇ ਨਹੀਂ ਖੜੀ, ਠਾਹ ਭੱਜ ਗਈ।
ਤਾਂ ਫਿਰ ਹੁਣ ਅਗਲੇ ਨੇ ਸਾਰੀ ਉਮਰ ਦਾ ਠੇਕਾ ਥੋੜੀ ਲਿਆ ਹੈਗਾ, ਠਾ ਭੱਜ ਗਈ।
ਠੇਕਾ ਹੁਣ ਚੱਜ ਦਾ ਰਿਸ਼ਤਾ ਟਕਰਾਵੇ, ਹਾਣ ਨੂੰ ਹਾਣ ਦਾ ਟਕਰਾਉਂਦਾ। ਉਹ ਤਾਂ ਬੁੜੀ ਸੀਗੀ, ਆਪ ਮੁੰਡਾ ਉਹ ਹਜੇ ਨਵੀਂ ਜਿਹੀ ਉਮਰ ਦਾ ਸੀਗਾ।
ਤਾਂ ਫਿਰ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਉਹ ਤਾਂ ਵੀ ਭਾਈ ਕੁੜੀ ਵੱਡੀ ਉਮਰ ਦੀ, ਉਹਦਾ ਤਾਂ ਦਾਜ ਦੇ ਉਸ ਚ ਲਾਲਚ ਚ ਆ ਕੇ ਲੈ ਲਿਆ।
ਇਹ ਕੰਮ ਵੀ।
ਚੱਲ ਛੱਡ ਤੂੰ ਮੇਰੀ ਗੱਲ ਸੁਣ, ਉਹ ਕਹਿੰਦਾ ਵੀ 10 ਕਿੱਲੇ ਤਾਂ ਜ਼ਮੀਨ ਹੈ ਮੁੰਡੇ ਕੋਲੇ, ਸੋਹਣਾ ਸੁਨੱਖਾ ਮੁੰਡਾ ਚੰਗਾ ਵਧੀਆ ਹੈਗਾ ਹੈ, ਤੇ ਕੰਮ ਕਰ ਖੇਤੀ, ਜਿਹਦੇ ਕੋਲ 10 ਕਿੱਲੇ ਜ਼ਮੀਨ ਆ ਉਹਨਾਂ ਕੰਮ ਕਰਦੇ ਸਿਰ ਮਾਰਨਾ ਗਾ।
ਹਾਂ ਹਾਂ, ਅੱਛਾ, ਕੰਮ ਕਾਰ ਕੀ ਕਰਦਾ? ਓਏ ਅੱਜ ਕੱਲ੍ਹ ਵਾਲੇ ਕਿੱਥੇ ਕਰਦੇ ਨੇ ਖੇਤੀ ਖੁੱਤੀ, ਨਾ ਬਣੇ ਇਹ।
10 ਕਿੱਲੇ ਜ਼ਮੀਨ ਥੋੜੀ ਨਹੀਂ ਹੁੰਦੀ।
ਹਾਂ ਚੱਲ ਗਾਹਾਂ ਦੱਸ।
ਹਾਂ, ਰਿਸ਼ਤਾ ਕਹਿੰਦਾ ਵੀ ਆਪਾਂ ਜੀਤੀ ਦਾ ਕਰ ਦੇਈਏ।
ਉਹ ਜੀਤੀ ਦਾ ਰਿਸ਼ਤਾ ਹਜੇ ਕਿੱਥੇ ਕਰਨਾ ਹੈਗਾ ਯਾਰ, ਹਜੇ ਉਹਨੂੰ ਪੜਨ ਲੱਗ ਰਹੀ ਹੈ, ਪੇਪਰ ਪੂਪਰ ਦਿੱਤੇ ਹੋਏ ਨੇ ਕਰਨ।
ਕਿਉਂ ਹੁਣ ਕੀ ਉਹਦੇ ਫਰਾਂ ਵਧਣਗੇ?
ਫਰਮਾ ਕਿਉਂ ਵਧਣਗੇ ਹੁਣ, ਉਹਨੂੰ ਕਰ ਲੈਣ ਦੇ ਜਿਹੜਾ ਰਹਿੰਦੀ ਆ ਉਹਦੀ ਪੜ੍ਹਾਈ, ਕਿਉਂ ਜ਼ਿੰਦਗੀ ਖਰਾਬ ਕਰਦੀ ਆ ਉਹਦੀ? ਵਿਆਹ ਤਾਂ ਕਰ ਹੀ ਦੇਣਾ ਸਾਲ ਨੂੰ 2 ਸਾਲਾਂ ਨੂੰ।
ਜ਼ਿੰਦਗੀ? ਮੈਂ ਤਾਂ ਕਹਿੰਦੀ ਹਾਂ ਤੁਸੀਂ ਕਰੋਗੇ ਜ਼ਿੰਦਗੀ ਖਰਾਬ ਉਹਦੀ। ਕਾਨੂੰਨ ਨੂੰ ਚੱਜ ਦਾ ਘਰ ਟੱਕਰਿਆ ਨਾ ਟੱਕਰੇ ਕੀ ਫਾਇਦਾ?
ਕੋਈ ਨਾ, ਵਧੀਆ ਰਿਸ਼ਤਾ ਟੱਕਰੀ ਜਾਂਦਾ ਹੁੰਦਾ, ਕੋਈ ਐਡੀ ਗੱਲ ਨਹੀਂ ਹੈਗੀ। ਜੇ ਕੋਈ ਨੌਕਰੀ ਮਿਲ ਗਈ, ਨਹੀਂ ਪਤਾ ਇਦੋਂ ਵਧੀਆ ਮਿਲ ਜੇ।
ਕਦੀ ਤਾਂ ਮੰਨ ਲਿਆ ਕਰੋ ਮੇਰੀ ਗੱਲ ਹੈ, ਮੈਂ ਕੋਈ ਮਾੜਾ ਥੋੜੀ ਚਾਹੁੰਦੀ ਆ ਉਹਦਾ। ਚੱਲ ਕੋਈ ਨਾ, ਮੈਂ ਮਾੜਾ ਮੋਟਾ ਮੇਰਾ ਬੀਪੀ ਤਾਂ ਠਾਂ ਹੋ ਜਾਂਦਾ, ਮੈਂ ਕਦੇ ਗੁੱਸੇ ਹੋ ਜਾਂਦੀ ਆ ਹੈ, ਮੈਂ ਥੋੜੀ ਵੀ ਉਹਨੂੰ ਹੁਣ ਬਗਾਨੀ ਥੋੜੀ ਸਮਝਦੀ ਆ, ਹੈਗੀ ਤਾਂ ਆਖਰ ਨੂੰ ਆਪਣੀ ਹੀ ਹੈ।
ਉਹ ਚੱਲ ਫਿਰ ਐਂ ਕਹਿਣਾ, ਕੋਈ ਨਾ ਤੂੰ ਉਹਨੂੰ ਆਹ ਪੇਪਰ ਪੂਪਰ ਦਿੱਤੇ ਹੋਏ ਨੇ ਦੇਖ ਲੈਣ ਦੇ, ਕੋਈ ਨਾ ਵਿਆਹ ਤਾਂ ਕਰ ਦਾਂਗੇ, ਹਜੇ ਕਿਹੜਾ ਵੱਡੀ ਹੋ ਚੱਲੀ ਆ ਉਹ।
ਜਿਹਨੇ ਪੜ੍ਹਨਾ ਹੋਵੇ ਨਾ ਸਹੁਰਿਆਂ ਦੇ ਘਰ ਵੀ ਪੜ੍ਹ ਲੈਂਦੀ ਆ।
ਉਹ ਗਾਹਾਂ ਪਤਾ ਨਹੀਂ ਅਗਲਾ ਕਿਹੋ ਜਿਹਾ ਟੱਕਰ ਦਾਗਾ। ਚੱਲ ਉਰੋਂ ਵਗ ਜੂ, ਕੋਈ ਹੋਰ ਚੱਜ ਦਾ ਰਿਸ਼ਤਾ ਮਿਲ ਜੂਗਾ। ਤੂੰ ਚਾਹ ਲਿਆ, ਸਾਰਾ ਦਿਨ ਇਹੀ ਗੱਲਾਂ ਨਾ ਕਰੀ ਜਾ ਕਰ। ਉਹਦਾ ਮਲੰਗਾ ਮੇਰਾ ਸਾਲਾ, ਉਹਦਾ ਸ਼ਾਂਪ ਨੂੰ ਠੋਕਰਾਂ ਖਾਂਦਾ ਫਿਰਦਾ ਰਹਿੰਦਾ, ਕਿਤੇ ਕਿਸੇ ਦੇ ਬਾਗਾ, ਕਿਤੇ ਕਿਸੇ ਦੇ ਬਾਗਾ, ਬਿਨਾਂ ਬੁਲਾਏ ਸਾਕ।
ਨਾ ਤੇਰਾ ਵੀ ਤਾਂ ਕਰਾਇਆ ਹੀ ਸੀ ਕਿਸੇ ਨੇ।
ਹਾਂ ਮੇਰਾ ਵੀ ਕਰਾਇਆ ਸੀ ਕਿਸੇ ਨੇ,
ਹਾਂ, ਆ ਬੰਨ ਕੇ ਪੋਚਵਾਂ ਜਾਂ ਪਰਨਾ ਤੁਰੇ ਫਿਰਦੇ ਹੋ, ਕਦੀ ਕਿੱਧਰ ਕਦੀ ਕਿੱਧਰ।
ਮੇਰੇ ਗਲ ਪਾਤਾ ਸੱਪ। ਚੱਲ ਚਾਹ ਚੱਕ ਲਿਆ।
ਚੱਕ ਲਿਆਉਂਦੀ ਆ ਚਾਹ।
ਪ੍ਰੇਮ ਕੰਮ ਨੂੰ ਕਹਦੇ ਨਾਗ ਜਾਂ ਫਕਾਰੇ ਮਾਰਦੀ ਆ।
ਮੈਨੂੰ ਤਾਂ ਕਦੇ ਨਾ ਸਿੱਧਾ ਬੋਲਿਆ ਕਰ ਤੂੰ,
ਵਗ ਜਾ ਨਹੀਂ ਵਗ ਜਾ, ਮੇਰਾ ਬਲੱਡ ਨਾ ਵਧਾਇਆ ਕਰ ਤੂੰ।
ਮੇਰਾ ਬੱਧਾ ਇੰਨਾ ਥੋੜਾ ਹੈ,
ਹਾਂ ਤੇਰਾ ਪੜਾਕਾ ਨਹੀਂ ਪੈਂਦਾ, ਜੇ ਵਾਧਾ ਹੋਵੇ ਕਾਹਨੂੰ ਪੜਾਕਾ ਨਾ ਪੈ ਜੇ ਤੇਰਾ।
ਰੰਡਾ ਹੋ ਜਾਏਗਾ।
ਮੈਂ ਤਾਂ ਰੰਡਾ ਹੀ ਚੰਗਾ,
ਹਾਂ, ਹੁਣ ਨੀ ਇਸ ਉਮਰ ਚ ਕੋਈ ਮਿਲਣੀ ਹੈਗੀ, ਮੈਂ ਮਰ ਗਈ ਤਾਂ।
ਬਥੇਰਾ ਮਿਲ ਜੂਗੀ।
ਅੱਛਾ, ਕੋਈ ਰੱਖੀ ਤਾਂ ਨਹੀਂ ਹੈ?
ਆਹੋ ਚਾਹ ਲਿਆ ਨੀ
ਤੂੰ ਮੈਨੂੰ ਦੱਸ, ਤੂੰ ਹੁਣ ਕੀ ਹੈ, ਬਥੇਰੀਆਂ ਮਿਲ ਜਾਣਗੀਆਂ।
ਤੂੰ ਲਿਆਉਣੀ ਹੈ ਕਿ ਨਾ? ਖੜੀ ਹੋ,
ਝੋੜ ਜੀ ਨਾ ਕਰ ਯਾਰ, ਮੈਨੂੰ ਨੀ ਪਤਾ ਹੈਗਾ, ਤੂੰ ਤਾਂ ਮੇਰਾ ਮਨ ਜਿਹਾ ਤੋੜਤਾ।
ਚੱਲ ਖੜੀ ਹੋ, ਚਾਹ ਲਿਆ, ਮੇਰਾ ਸਿਰ ਫੁੱਟੀ ਜਾਂਦਾ। ਪਹਿਲਾਂ ਉੱਥੇ ਕਚਹਿਰੀਆਂ 'ਚ ਕੁੱਤੇ ਭਗਾਈ ਹੋਈ ਗਈ ਆ।
ਪਹਿਲਾਂ ਦੱਸ ਵੀ ਜੇ ਮੈਂ ਮਰ ਗਈ ਹੋਰ ਵਿਆਹ ਕਰਾਏਂਗਾ?
ਨਹੀਂ ਕਰਾਉਂਦਾ ਮੈਂ ਤਾਂ ਪਹਿਲਾਂ ਵਾਲੀ ਤੋਂ ਹੀ ਬਹੁਤ ਔਖਾ।
ਅੱਛਾ ਫੇਰ ਠੀਕ ਹੈ।
ਹਾਂ ਲੈ ਚੱਲ, ਮੇਰੇ ਸਾਲੇ ਦੀ ਊਈਂ ਦਿਮਾਗ ਖਾਈ ਜਾਂਦੀ ਹੈ ਬਿਨਾਂ ਗੱਲ ਤੋਂ।
ਪਹਿਲਾਂ ਮੈਨੂੰ ਮੇਰਾ ਡੈਡੀ ਛੱਡ ਗਿਆ, ਪਿੱਛੇ ਮਾਂ ਤੂੰ ਵੀ ਛੱਡ ਗਈ। ਮਾਂ ਤੈਨੂੰ ਐ ਨਹੀਂ ਪਤਾ ਸੀ ਮੈਂ ਕਿਵੇਂ ਰਹੂੰਗੀ ਇਹਨਾਂ 'ਚ। ਸਾਰਾ ਦਿਨ ਮੈਨੂੰ ਮਾਰਦੇ ਨੇ, ਨਾਲੇ ਕੁੱਟਦੇ ਨੇ, ਨਾ ਕੋਈ ਚੀਜ਼ ਲਿਆ ਕੇ ਦਿੰਦੇ ਨੇ, ਕੱਪੜੇ ਦਵਾਉਂਦੇ, ਕੁਝ ਨਹੀਂ ਦਵਾਉਂਦੇ ਹੈਗੇ। ਨਾ ਮੈਨੂੰ ਪੜ੍ਹਨ ਦਿੰਦੇ, ਉੱਤੋਂ ਮੈਨੂੰ ਮੇਰਾ ਰਿਸ਼ਤਾ ਕਰਦੇ ਨੇ। ਰੱਬਾ, ਕਿੱਥੇ ਫਸ ਗਈ ਮੈਂ।
ਆ ਜਾ ਮੰਮੀ ਤੂੰ ਵਾਪਸ, ਨਹੀਂ ਮੈਨੂੰ ਵੀ ਲੈ ਜਾ ਉਹਦੇ ਕੋਲ।
ਜੀ ਤਾਂ ਕਰਦਾ ਪੁੱਠੇ ਹੱਥ ਦੀ ਠੋਕਾਂ ਤੇਰੇ ਇਧਰ ਨਾਸਾਂ ਤੇ।
ਕੀ ਹੋ ਗਿਆ ਮੰਮੀ?
ਆ ਸਾਰਾ ਦਿਨ ਇਹਦੇ ਵਿੱਚ ਖੁੱਬਿਆ ਰਹਿਣਾ।
ਓਏ ਇਹ 'ਚ ਹੀ ਤਾਂ ਸਾਰਾ ਕੁਝ ਹੈ।
ਇਹਦੇ ਵਿੱਚ ਕੀ ਹੈ ਕੰਜਰਾ? ਮੇਰੀ ਗੱਲ ਸੁਣ ਲੈ, ਉਹ ਤੇਰਾ ਪਿਓ ਤਾਂ ਨਹੀਂ ਸੁਣਦਾ, ਉਹਨੂੰ ਮਨਾ ਲਓ ਮਾੜਾ ਮੋਟਾ।
ਉਹ ਮਨਾ ਲਾਂਗੇ ਮੰਮੀ, ਮੰਨ ਜੂਗੀ ਉਹ, ਇੱਕਦਮ ਥੋੜੀ ਮੰਨਦੀ ਹੁੰਦੀ ਐ।
ਮੰਨੀ ਖੜੀ ਆ ਉਹ। ਹਾਂ, ਉਹ ਨਹੀਂ ਆਖੇ ਲੱਗਦੀ ਹੈਗੀ, ਹਜੇ ਕਹਿੰਦੀ ਮੈਂ ਪੈਰਾਂ ਤੇ ਖੜੀ ਹੋਣਾ, ਉਹ ਕਰਨਾ, ਆਹ ਕਰਨਾ।
ਮੰਨ ਜੂਗੀ ਹੌਲੀ। ਕੋਈ ਨਾ ਕੋਈ ਨਾ, ਮਨਾ ਲਾਂਗੇ ਆਪਾਂ ਹੌਲੀ ਹੌਲੀ, ਊਂ ਨਾ ਫਿਕਰ ਕਰਿਆ ਕਰ ਮੰਮੀ ਤੂੰ।
ਵੇ ਤੇਰਾ ਵੀ ਤਾਂ ਕਰਨਾ ਫਿਰ।
ਉਹ ਕਰਦੀ, ਮੇਰਾ ਤਾਂ ਹੋ ਜੂਗਾ।
ਆਹੋ, ਐਂ ਹੋ ਜਾਊਗਾ, ਐਂ ਨਹੀਂ ਹੁੰਦੇ ਹੁੰਦੇ।
ਹੋਰ
ਨਹੀਂ ਤੂੰ ਕਿੱਧਰ ਮੂੰਹ ਚੱਕ ਲਿਆ ਹੁਣ?
ਉਹ ਮੈਂ ਨਾ ਸੂਟ ਭੀੜਾ ਕਰਕੇ ਲਿਆਉਣਾ, ਰਾਣੇ ਭੂਆ ਕੇ ਘਰੇ ਜਾ ਕੇ ਆਉਣੀ ਆ।
ਕਿਉਂ, ਹੱਦ ਹੋ ਗਈ। ਆ ਸੂਟ ਨੂੰ ਦੱਸ ਹੁਣ ਤੂੰ ਕਿਹੜਾ ਮਕਲਾਵੇ ਜਾਣਾ?
ਮਤਲਬ
ਮੇਰੀ ਗੱਲ ਸੁਣ, ਕੋਈ ਨਾ ਮੈਂ ਆਪੇ ਕਰ ਦੂੰਗੀ ਘਰੇ।
ਚਾਚੀ ਮੇਰੇ ਲਈ ਕੋਈ ਸੂਟ ਨਹੀਂ ਹੈਗਾ, ਨਾਲੇ ਮਸ਼ੀਨ ਖਰਾਬ ਹੋ ਰਹੀ ਹੈ।
ਹੈ ਕਿਉਂ ਨਹੀਂ? ਐ ਕਿਉਂ ਝੂਠ ਬੋਲਦੀ ਐ, ਬਦਨਾਮ ਕਰਦੀ ਐ ਮੈਨੂੰ?
ਚਾਚੀ ਬਦਨਾਮ ਨੇ ਕੋਈ ਵੀ ਨਹੀਂ ਹੈਗਾ, ਸਾਰੇ ਫਟੇ ਪਏ ਨੇ, ਆ ਵੀ ਫਟਿਆ ਪਿਆ।
ਮੈਨੂੰ ਤਾਂ ਕਿਸੇ ਪਾਸੇ ਫਟਿਆ ਹੋਇਆ ਦਿਸਦਾ ਨਹੀਂ ਹੈ। ਮੇਰਾ ਸੂਟ ਚੱਕ ਕੇ ਜਿਹੜਾ ਮਰਜ਼ੀ ਪਾ ਲੈ, ਮੈਂ ਤੈਨੂੰ ਕੋਈ ਰੋਕਿਆ? ਲੈ ਦੱਸ।
ਚਾਚੀ ਤੇਰੇ ਸੂਟ ਮੇਰੇ ਕਿੱਥੋਂ ਆਉਣਗੇ, ਇੰਨੇ ਖੁੱਲੇ ਨੇ, ਉਹੀ ਭੀੜਾ ਕਰਨ ਜਾ ਰਹੀ ਹਾਂ ਮੈਂ, ਕਿਹੜਾ ਨਵਾਂ ਲੈ ਕੇ ਆਈ ਹਾਂ।
ਨਹੀਂ ਉਹ ਮਿਲਾ ਦੀ ਬਾਹਰ ਕੋਈ ਆਇਆ ਦੇਖ।
ਵੀਰੇ ਨੂੰ ਭੇਜ ਦੋ।
ਤੇਰੇ ਝਾਂਜਰਾਂ ਪਾਈਆਂ ਨੇ ਕਿ ਮਹਿੰਦੀ ਲਾਈ ਹੈ ਪੈਰਾਂ ਨੂੰ? ਹੈ
ਚੱਲ ਚਾਚੀ ਮੈਂ ਸਕੂਟਰ ਰੱਖ ਕੇ ਦੇਖ ਆਉਣੀ ਆ ਕੌਣ ਹੈ।
ਜਾ ਰੱਖ ਉੱਥੇ। ਦੇਖਿਆ?
ਕੌਣ ਆਏ?
ਪਤਾ ਨਹੀਂ ਕੌਣ ਹੈ।
ਸਕੂਟਰੀ ਜੀ ਤੇ ਹੈ ਕੋਈ ਕੁੜੀ।
ਕੁੜੀ ਹੈ
ਇਹ ਨਾਲ ਨੂੰ ਪੜਨ ਵਾਲੀ ਨਾ ਹੋਵੇ ਕੋਈ, ਲੱਗਦਾ ਤਾਂ ਐਵੇਂ ਹੀ ਹੈ। ਚੱਲ
ਤਾਂ ਉੱਥੇ ਕੀ ਦੱਸ ਜੂੜ ਪਾਇਆ ਉਹਨੂੰ ਵੀ ਗਾਂਹ ਨਹੀਂ ਆ ਸਕਦੀ।
ਉਹ ਕੋਈ ਨਾ, ਜਾ ਜਾਣ ਦੇ।
ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ ਮਨਜੀਤ ਕੌਰ ਹੈ?
ਹਾਂਜੀ ਮੈਮ, ਮੇਰਾ ਨਾਮ ਮਨਜੀਤ ਕੌਰ ਹੈ।
ਆਹ ਤੁਹਾਡਾ ਲੈਟਰ ਆਇਆ।
ਕਿਸ ਚੀਜ਼ ਦਾ ਜੀ ਇਹ? ਚਲੋ ਕੋਈ ਨਹੀਂ, ਮੈਂ ਵੀਰੇ ਨੂੰ ਫੜਾ ਦਿੰਦੀ ਹਾਂ ਇੱਕ ਵਾਰ, ਨਹੀਂ ਤਾਂ ਮੈਂ ਆਪ ਹੀ ਦੇਖ ਲੂੰਗੀ।
ਠੀਕ ਹੈ।
ਚਾਹ ਪਾਣੀ ਪੀਓਗੇ?
ਨਹੀਂ ਨਹੀਂ, thank you.
ਹੁਣ
ਉਹ ਕੁਛ ਨਹੀਂ ਮਾਂ, ਚੱਲ
ਵੇ ਧਿਆਨ ਨਾਲ ਸੁਣ ਲੈ ਗੱਲ,
ਇਹ ਸੁਣਨ ਤਾਂ ਲੱਗ ਰਿਹਾ।
ਫੇਰ ਕਹਿ ਦਿੰਦੇ ਨੇ ਮੈਂ ਬੋਲਦੀ ਆ।
ਚੱਲ ਕੋਈ ਨਾ, ਪਹਿਲਾਂ ਉਹ ਦੇਖਣ ਦੇ, ਉਹ ਜਾ ਜਾਣ ਦੇ ਕੀ ਕਹਿੰਦੀ ਹੈ ਉਹ, ਫੇਰ ਦੱਸੂ।
ਜਾਂ ਤੂੰ ਵੀ ਜਾਇਆ
ਚੱਲ ਕੋਈ ਨਾ, ਉਰੀ ਆ ਗਈ।
ਵਗ ਜਾ, ਕੀ ਪਤਾ ਕੋਈ ਕੁੜੀ ਬਸ।
ਉਹ ਆ ਗਈ ਬਸ, ਆਉਂਦੀ ਹੈ ਤੋਰੀ ਦੇਖ।
ਦੇਖਾਂ ਤਾਂ ਸਹੀ ਕੀ ਚੀਜ਼ ਹੈ। ਮਨਜੀਤ ਕੌਰ, ਪੰਜਾਬ ਪੁਲਿਸ। ਹਾਂ, ਮੇਰਾ ਜੁਆਇਨਿੰਗ ਲੈਟਰ। ਚੱਲ ਨਾ ਮੈਂ ਚਾਚੀ ਹੋਰਾਂ ਨੂੰ ਜਾ ਕੇ ਦੱਸਦੀ ਹਾਂ, ਉਹ ਵੀ ਬੜਾ ਖੁਸ਼ ਹੋਣਗੇ। ਕਾਸ਼ ਅੱਜ ਮੇਰੇ ਮੰਮੀ ਡੈਡੀ ਹੁੰਦੇ, ਉਹ ਵੀ ਕਿੰਨਾ ਖੁਸ਼ ਹੁੰਦੇ। ਚੱਲ ਮੈਂ ਜਾ ਕੇ ਚਾਚੀ ਨੂੰ ਜਲਦੀ ਜਲਦੀ ਖੁਸ਼ਖਬਰੀ ਦੇ ਦਾਂ।
ਕੀ ਲਈ?
ਆਹ ਆਉਂਦੀ ਹੈ ਮਾਂ, ਕਾਗਜ਼ ਜਿਹਾ ਚੱਕੀ ਹੁੰਦੀ ਹੈ ਕੋਈ।
ਚਾਚੀ, ਆਪਣੇ ਲਈ ਖੁਸ਼ੀ ਦੀ ਗੱਲ ਹੈ,
ਹਾਂ, ਨਹੀਂ ਕਿਹੜੀ ਖੁਸ਼ੀ ਨੂੰ ਹੁਣ ਤੂੰ ਦੱਸ ਗਈ ਖੁਸ਼ੀ ਦੀ
ਮੈਂ ਪੰਜਾਬ ਪੁਲਿਸ 'ਚ ਭਰਤੀ ਹੋ ਗਈ।
ਹੈ?
ਹਾਂ ਵੀਰੇ, ਪੜ੍ਹ ਕੇ ਦੇਖ ਲਓ ਲੈ ਤੁਸੀਂ ਵੀ ਇੱਕ ਵਾਰ।
ਲੈ ਇਹ ਤਾਂ ਕਮਾਲ ਕਰਤੀ ਕੁੜੀ ਤੇ।
ਪੰਜਾਬ ਪੁਲਿਸ ਚ ਨਾ ਕਿਤੇ
ਓਏ ਹਾਂ ਮਾਂ,
ਸੱਚੀ ਚਾਚੀ?
ਕੋਈ ਸੁਪਨਾ ਤਾਂ ਨਹੀਂ ਵੇਖ ਰਹੀ?
ਉਹ ਸੱਚੀ ਜੁਆਇਨਿੰਗ ਲੈਟਰ ਹੈ ਇਹਦਾ।
ਲੈ ਸੱਚੀ,
ਤੇਰਾ ਵੀ ਦਿਮਾਗ ਹੱਲਿਆ
ਲੈ ਦਿਮਾਗ ਕਿਉਂ ਮਾਂ, ਸਹੀ ਹੈ।
ਹੈ? ਪੜ੍ਹਾਈ ਦੇ ਵਿੱਚ ਤਾਂ ਨਿੱਲ ਸੀਗੀ ਇਹ।
ਮੈਂ ਆਪਦੇ ਪੈਰਾਂ ਤੇ ਸਟੈਂਡ ਹੋ ਗਈ, ਤੁਹਾਡੇ ਲਈ ਬਹੁਤ ਵਧੀਆ ਗੱਲ ਹੈ।
ਲੈ ਵਧੀਆ ਹੈ। ਲੈ ਕੁੜੇ,
ਉਹ ਕੀ ਕੁਸਰ ਮੁਸਰ ਲਾਈ ਆ ਵੀ?
ਨਹੀਂ ਮੈਂ ਤਾਂ ਤੈਨੂੰ ਪਹਿਲੇ ਕਿਹਾ ਸੀ, ਤੂੰ ਪੈਰ ਤੇਰੇ ਆਪਦੇ ਨੇ ਸਟੈਂਡ ਹੀ ਆ ਤੂੰ ਪੈਰਾਂ ਤੇ।
ਆ ਕੋਈ ਨਾ ਮਾਂ,
ਉਹ ਸੁਣਦੀ ਨਹੀਂ ਮੇਰੀ। ਕੀ ਕੁਸਰ ਮੁਸਰ ਲਾ ਰੱਖੀ ਆ ਮਹਾ?
ਹਾਂ ਆਪ
ਤੂੰ ਪੁੱਛ ਲੈ ਤੂੰ ਕੁੜੀ ਤੋਂ।
ਹਾਂ ਵੀ।
ਚਾਚਾ ਜੀ, ਮੈਂ ਨਾ ਪੰਜਾਬ ਪੁਲਿਸ 'ਚ ਭਰਤੀ ਹੋ ਗਈ,
ਉਹ ਸ਼ਾਬਾਸ਼ ਮੇਰਾ ਪੁੱਤ, ਮੈਨੂੰ ਪਤਾ ਸੀਗਾ ਮਹਾ ਇੱਕ ਨਾ ਇੱਕ ਦਿਨ ਕੁਛ ਨਾ ਕੁਛ ਵੱਡਾ ਕਰੂ।
ਕਿੰਨੀ ਕੁ ਤਨਖਾਹ ਹੁੰਦੀ ਹੈ?
40-45 ਹਜ਼ਾਰ ਹੁੰਦੀ ਹੈ ਮਾਂ।
ਹੈਂ?
ਕਦੋਂ ਆ ਪੁੱਤ ਜੁਆਇਨਿੰਗ?
ਹੋਰ
ਸੱਚੀ ਹੈਂ?
ਬਸ ਥੋੜੇ ਦਿਨਾਂ ਤੱਕ ਜਾਣਾ ਮੈਨੇ।
ਲੈ ਲੈ ਮੇਰੀ ਧੀ ਤਾਂ ਜਿੱਤ ਗਈ ਨਾ।
ਲੈ ਚੰਗੀ ਗੱਲ ਹੈ।
ਹਾਂ ਆ ਦੇਖ ਲੈ ਨਲਾਇਕ ਜਿਹਾ ਹੈ।
ਓਏ ਲਫੈਂਡ, ਸਾਰਾ ਦਿਨ ਫਰੀ ਇਹਨਾਂ ਗਲੀਆਂ 'ਚ
ਹਾਂ
ਚੱਲ ਕੋਈ ਨਹੀਂ, ਮੇਰਾ ਵੀਰਾ ਵੀ ਲੱਗ
ਗੇੜੇ ਕੱਢਦਾ, ਕੋਈ
ਦੇਖ ਲੈ
ਜੂਗਾ।
ਕੰਮ ਧੰਦੇ ਲੱਗ ਜਾ, ਦੇਖ ਲੈ ਤੇਰੇ ਨਾਲ ਨੂੰ।
ਹੈ, ਦੇਖ ਲੈ ਆ ਦੇਖ ਲੈ,
ਕੋਈ ਨਾ ਕੋਈ ਨਾ,
ਕੋਈ ਨਾ ਕੋਈ ਨਾ,
ਤੇਰੇ ਨਾਲੋਂ ਵਧੀਆ ਨੌਕਰੀ ਲੈ ਗਈ ਹੈ
ਚਲੋ
ਕੋਈ ਨਹੀਂ, ਮੇਰਾ ਵੀਰਾ ਵੀ ਲੱਗ
ਵਿਹਲੜਾ।
ਪਾਰਟੀ ਕਰੋ, ਪਾਰਟੀ ਕਰੋ, ਪਾਰਟੀ।
ਜੂਗਾ।
ਤਾਂ ਸੁਸਤੀ ਨਹੀਂ ਉਤਰਦੀ, ਸਾਰੀ ਦਿਹਾੜੀ ਆ ਫੋਨ ਨਹੀਂ ਛੱਡਦਾ।
ਆ ਜਾਓ ਆ ਜਾਓ ਆ ਜਾਓ ਆ ਜਾਓ, ਪਾਰਟੀ ਕਰੋ।
ਪਾਰਟੀ ਕਰੋ।
ਚਲੋ ਯਾਰ।
ਆਈ ਕਰ ਤੂੰ ਡੱਬਾ ਲਿਆ ਲੱਡੂਆਂ ਲੱਡੂਆਂ ਦਾ,
ਹਾਂ, ਡੱਬਾ ਲਿਆਉਣ।
ਆ ਜਾ ਚਾਚੀ, ਚੱਲੀ।
ਬਰਫੀ ਦਾ ਲਈ ਹੈ ਆ ਪਾਪਾ ਆਂਢੀਆਂ ਗੁਆਂਢੀਆਂ ਦਾ ਸਾਰਿਆਂ ਦੇ ਵੰਡਾਂਗੇ।
ਹਾਂ।
ਲੈ ਮੇਰੀ ਧੀ ਤਾਂ ਨੌਕਰੀ ਲੱਗ ਗਈ, ਲੈ ਦੱਸ।
ਚੱਲ ਆ ਜਾ ਚਾਚੀ, ਲੈ ਕੇ ਆਈਏ।
ਚੰਗਾ ਚੱਲ।